ਦਿੱਲੀ ਤਖਤ ਉੱਤੇ ਇੱਕ ਐਸਾ ਬਾਦਸ਼ਾਹ ਵੀ ਬੈਠਿਆ ਜਿਹੜਾ ਨਿਹਾਇਤ ਸ਼ਰੀਫ ਸੀ, ਤੇ ਉਹਦਾ ਕੰਮ ਕੀ ਸੀ ਕਿ ਕੁਰਾਨ ਸ਼ਰੀਫ ਪੜ੍ਹਨਾ ਤੇ ਵਿਹਲੇ ਸਮੇਂ 'ਚ ਕੁਰਾਨ ਸ਼ਰੀਫ ਲਿਖਣਾ। ਤੇ ਇੱਕ ਹੋਰ ਮੈਂ ਮੋਟੀ ਜਿਹੀ ਗੱਲ ਦੱਸ ਦਿਆਂ ਵੀ ਉਹਦੀ ਘਰ ਵਾਲੀ ਰੋਟੀ ਆਪ ਪਕਾਉਂਦੀ ਸੀ। ਸਾਰੇ ਭਾਰਤ ਦਾ ਬਾਦਸ਼ਾਹ ਹੋਵੇ ਤੇ ਉਹਦੇ ਉਹ ਆਪ ਦੀ ਰੋਟੀ ਆਪ ਦਾ ਪਰਿਵਾਰ ਉਹਦਾ ਪਕਾਉਂਦਾ ਹੋਵੇ, ਇਹ ਕਿੱਡੀ ਵੱਡੀ ਗੱਲ ਆ। ਬੇਸ਼ੱਕ ਹਜ਼ਾਰਾਂ ਨੌਕਰ ਹੋਰ ਕੰਮਾਂ ਦੇ ਉੱਤੇ ਰੱਖੇ ਜਾ ਸਕਦੇ ਸੀ, ਪਰ ਉਹ ਨਿੱਜੀ ਕੰਮ ਆਪਣੇ ਉਹ ਆਪ ਕਰਦਾ ਸੀ। ਅੱਜ ਆਪਾਂ ਗੱਲਬਾਤ ਕਰਾਂਗੇ ਸੁਲਤਾਨ Nasiruddin mehmmod ਦੀ। ਬਾਰਾਂ ਸੌ ਛਿਆਲੀ ਦਾ ਵੇਲਾ। ਤੁਹਾਨੂੰ ਮੈਂ ਇੱਕ ਖਾਸ ਗੱਲ ਦੱਸ ਦਿਆਂ ਵੀ Razia sultan ਦਾ ਕਤਲ ਹੋ ਗਿਆ ਸੀ, ਬਹਿਰਾਮ ਸ਼ਾਹ ਦਾ ਕਤਲ ਹੋ ਗਿਆ ਸੀ ਤੇ ਇਸ ਤੋਂ ਇਲਾਵਾ ਮਸੂਦ ਸ਼ਾਹ ਦਾ ਕਤਲ ਵੀ ਹੋ ਗਿਆ ਸੀ। ਮਤਲਬ ਇਹ ਤਿੰਨ ਸੁਲਤਾਨਾਂ ਦੇ ਕਤਲ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਵਾਰੀ ਆਉਂਦੀ ਆ ਸੁਲਤਾਨ ਇਲਤੁਤਮਿਸ਼ ਦੇ ਮੁੰਡੇ Nasiruddin mehmmod ਦੀ। ਹਾਲਾਂਕਿ ਤੁਸੀਂ ਸੁਣਿਆ ਹੋਊਗਾ Nasiruddin mehmmod ਇੱਕ ਪਹਿਲਾਂ ਵੀ ਨਾਂ ਸੀਗਾ, ਉਹ ਸੀਗਾ ਇਲਤੁਤਮਿਸ਼ ਦਾ ਵੱਡਾ ਮੁੰਡਾ ਜਿਹੜਾ ਕਿ ਮੰਗੋਲਾਂ ਦੇ ਖਿਲਾਫ ਲੜਦਾ ਜਵਾਨੀ ਵੇਲੇ ਮਾਰਿਆ ਗਿਆ ਸੀ। ਪਰ ਉਸ ਤੋਂ ਬਾਅਦ ਇੱਕ ਛੋਟਾ ਚੌਥਾ ਮੁੰਡਾ ਪੈਦਾ ਹੋਇਆ ਸੀ ਇਲਤੁਤਮਿਸ਼ ਦੇ ਘਰੇ, ਤੇ ਜਿਹਦਾ ਨਾਂ ਵੀ ਪਹਿਲੇ ਬੇਟੇ ਦੇ ਨਾਂ ਦੇ ਉੱਤੇ ਹੀ ਰੱਖਿਆ ਗਿਆ ਸੀ, Nasiruddin mehmmod. ਤੇ ਇਹਦਾ ਇਹ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਦਿੱਲੀ ਦੇ ਵਿੱਚ ਤਖਤ ਤੇ ਬਿਠਾਇਆ ਗਿਆ ਸੀ ਬਾਰਾਂ ਸੌ ਛਿਆਲੀ ਦੇ ਵੇਲੇ। ਇਹ ਅਸਲ ਦੇ ਵਿੱਚ ਪਹਿਲਾਂ ਬਦਾਯੂ ਦਾ ਗਵਰਨਰ ਹੁੰਦਾ ਸੀਗਾ। ਇਹਦੀ ਸਲਤਨਤ ਦੇ ਵਿੱਚ, ਪ੍ਰਸ਼ਾਸਨ ਦੇ ਵਿੱਚ ਕੋਈ ਵੀ ਰੁਚੀ ਨਹੀਂ ਸੀ। ਵਿਹਲੇ ਸਮੇਂ ਦੇ ਵਿੱਚ ਇਹਨੇ ਕੁਰਾਨ ਸ਼ਰੀਫ ਪੜ੍ਹਨਾ ਤੇ ਲਿਖਣਾ, ਇਹ ਇਹਦੀ ਖਾਸ ਸੁਭਾਅ ਸੀ। ਮਤਲਬ ਦਰਵੇਸ਼ਗੀ ਇਹਦੇ ਸੁਭਾਅ 'ਚ ਸੀ, ਸਾਦਾਪਣ ਸੀ। ਤੇ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਵੀ ਰੋਟੀ ਪਾਣੀ ਵੀ ਆਪਦਾ ਆਪ ਹੀ ਉਹਦਾ ਪਰਿਵਾਰ ਪਕਾ ਲੈਂਦਾ ਸੀ, ਨੌਕਰਾਂ ਨੂੰ ਨਹੀਂ ਸੀ ਆਖਦਾ। ਅੱਜ ਉਸ ਸੁਲਤਾਨ ਦੀ ਗੱਲਬਾਤ ਕਰਾਂਗੇ, ਗੁਲਾਮ ਵੰਸ਼ ਦੇ ਸੁਲਤਾਨ, ਸੁਲਤਾਨ Nasiruddin mehmmod ਦੀ। ਸੁਲਤਾਨ Nasiruddin mehmmod ਜਦੋਂ ਗੱਦੀ ਤੇ ਬੈਠਿਆ ਤਾਂ ਪਰਜਾ ਬਹੁਤ ਖੁਸ਼ ਹੋਈ, ਕਿਉਂਕਿ ਉਹਨਾਂ ਦੇ ਪਸੰਦ ਦਾ ਜਰਨੈਲ ਬਣਿਆ ਸੀ, ਸੁਲਤਾਨ ਬਣਿਆ ਸੀ, ਕਿਉਂਕਿ ਪਰਜਾ ਨੂੰ ਹਮੇਸ਼ਾ ਸ਼ਰੀਫ ਬੰਦਾ ਹੀ ਪਸੰਦ ਹੁੰਦਾ। ਤੇ ਜਿਹੜੀ ਉਸ ਸਮੇਂ ਤੁਰਕ ਦਰਬਾਰੀਆਂ 'ਚ ਲਾਗ ਡਾਟ ਖਿੱਚੋ ਤਾਣ ਚੱਲੀ ਆਉਂਦੀ ਸੀ, ਉਹ ਵੀ ਖਤਮ ਹੋ ਗਈ ਸੀ, ਕਿਉਂਕਿ ਉਹਨਾਂ 'ਚ ਆਪਸੀ ਅਹੁਦੇ ਲੈਣ ਦੀ ਖਿੱਚੋ ਤਾਣ ਚੱਲਦੀ ਸੀ। ਪਰ ਉਹਨਾਂ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਹੀ ਸੁਲਤਾਨ Nasiruddin mehmmod ਨੂੰ ਆਪਣਾ ਸੁਲਤਾਨ ਮੰਨ ਲਿਆ ਸੀ। ਪਰ ਹਾਲਾਤ ਇਹ ਪ੍ਰਵਾਨ ਨਹੀਂ ਸੀ ਕਰਦੇ, ਕਿਉਂਕਿ ਸ਼ਰਾਫਤ ਇੱਕ ਥੋੜ੍ਹੇ ਸਮੇਂ ਲਈ ਚੱਲਦੀ ਹੈ, ਪਰ ਜਦੋਂ ਬਾਹਰੀ ਹਮਲੇ ਹੋਣ ਤਾਂ ਉਦੋਂ ਸ਼ਰੀਫ ਬੰਦੇ ਦੀ ਕੋਈ ਵੀ ਚੱਲਦੀ ਨਹੀਂ ਹੁੰਦੀ, ਤੇ ਉਦੋਂ ਫਿਰ ਉਹਨੂੰ ਕਈ ਸਖਤ ਹਥਕੰਡੇ ਅਪਣਾਉਣੇ ਪੈਂਦੇ ਆ। ਤੇ ਸਖਤ ਹਥਕੰਡੇ ਅਪਣਾਉਣ ਦੇ ਲਈ Nasiruddin mehmmod ਕਾ ਕਹਿ ਲਓ ਕਿ ਕਹਿ ਸਕਦੇ ਹਾਂ ਕਿ ਪੁਖਤਾ ਪ੍ਰਬੰਧ ਨਾ ਕਰ ਸਕਿਆ। ਪਰ ਉਹਨੇ balban ਦੀ ਸਹਾਇਤਾ ਲਈ, ਜਿਹੜਾ ਕਿ ਬਾਅਦ ਦੇ ਵਿੱਚ ਇਸ ਤੋਂ ਬਾਅਦ ਸੁਲਤਾਨ ਵੀ ਬਣਿਆ ਸੀ, ਪਰ balban ਨੇ ਆਉਣ ਸਾਰ ਹੀ ਸਖਤੀ ਕਰਨੀ ਸ਼ੁਰੂ ਕਰਤੀ ਸੀ, ਕਿਉਂਕਿ ਇੱਕ ਪਾਸੇ ਤੋਂ ਹਮਲੇ ਮੰਗੋਲਾਂ ਦੇ ਹੁੰਦੇ ਸੀ ਤੇ ਦੂਜੇ ਪਾਸੇ ਤੋਂ ਹਮਲੇ ਖੁਖਰਾਂ ਦੇ ਹੁੰਦੇ ਸੀਗੇ। ਇਹਨਾਂ ਸਾਰੀਆਂ ਨੂੰ ਬਗਾਵਤਾਂ ਨੂੰ ਦਬਾਉਣ ਦੇ ਲਈ ਸੁਲਤਾਨ Nasiruddin mehmmod ਨੇ balban ਨੂੰ ਨਾਲ ਲੈ ਕੇ ਤਕਰੀਬਨ ਸੌ ਬਾਰ ਤਕਰੀਬਨ ਬਾਰਾਂ ਸੌ ਸੰਤਾਲੀ ਈਸਵੀ ਦੇ ਵਿੱਚ ਮੰਗੋਲਾਂ ਵਾਲੇ ਪਾਸੇ ਚੜ੍ਹਾਈ ਕਰਤੀ ਤੇ ਉਹਨਾਂ ਨੂੰ ਦਬਾਇਆ ਗਿਆ ਤੇ ਖੋਖਰਾਂ ਨੂੰ ਵੀ ਦਬਾਇਆ ਗਿਆ। ਇਹ ਤਕਰੀਬਨ ਗੱਲ ਹੈਗੀ ਆ ਬਾਰਾਂ ਸੌ ਸੰਤਾਲੀ ਦੇ ਕਰੀਬ ਦੀ। ਤੇ ਉਸ ਤੋਂ ਬਾਅਦ ਫਿਰ ਨਸੀਰੂਦੀਨ ਸੁਲਤਾਨ ਆ ਗਿਆ ਕਟੜੇ ਦੇ ਵਿੱਚ। ਕਟੜੇ ਦੇ ਵਿੱਚ ਉਹਨੇ ਰਿਹਾਇਸ਼ ਕੀਤੀ ਤਾਂ ਉਸ ਸਮੇਂ ਕੁਝ ਬਾਗੀ ਸੀਗੇ ਮੇਵਾਤੀ, ਤਾਂ ਇਸ ਤੋਂ ਬਿਨਾਂ ਹੋਰ ਰਾਜਪੂਤ ਰਾਜਿਆਂ ਨੇ ਵੀ ਬਗਾਵਤ ਕੀਤੀ ਹੋਈ ਸੀਗੀ। ਉਹਨਾਂ ਬਗਾਵਤਾਂ ਨੂੰ ਦਬਾਉਣ ਦੇ ਲਈ ਸੁਲਤਾਨ ਨੇ ਬਲ balban ਨੂੰ, ਗਿਆਸੁਦੀਨ balban ਨੂੰ ਉਹਨਾਂ ਵੱਲ ਭੇਜਿਆ ਤੇ ਉਹਨਾਂ ਬਗਾਵਤਾਂ ਨੂੰ ਦਬਾਇਆ ਗਿਆ, ਜਿਹਦੇ ਵਿੱਚ ਖਾਸ ਤੌਰ ਤੇ ਜ਼ਿਕਰ ਆਉਂਦਾ ਵਾ ਬੁੰਦੇਲਖੰਡ। ਬੁੰਦੇਲਖੰਡ ਦੇ ਰਾਜਪੂਤ ਰਾਜਿਆਂ ਨੂੰ ਦਬਾਇਆ ਗਿਆ। ਤੇ ਇਸ ਤੋਂ ਬਾਅਦ ਫਿਰ ਜਦੋਂ ਵਪਾਰੀਆਂ ਨੂੰ ਸੁਰੱਖਿਆ ਮਿਲ ਗਈ ਤਾਂ ਆਮ ਜਨਤਾ ਨੂੰ ਸੁਰੱਖਿਆ ਮਿਲ ਗਈ, ਕਿਉਂਕਿ ਬਾਹਰੀ ਹਮਲੇ ਹੁੰਦੇ ਰਹਿੰਦੇ ਸੀਗੇ। ਤਾਂ ਉਸ ਤੋਂ ਬਾਅਦ ਫਿਰ ਜਿਹੜੇ ਵਪਾਰੀਆਂ ਦੇ ਸਾਥ ਮਿਲਦੇ ਨਾਲ ਰਾਜ ਦੇ ਵਿੱਚ, ਦਿੱਲੀ ਸਲਤਨਤ ਦੇ ਵਿੱਚ ਇੱਕ ਸ਼ਾਂਤੀ ਆ ਗਈ ਸੀ, ਇੱਕ ਕਹਿ ਲਓ ਕਿ ਸੁੱਖ ਸ਼ਾਂਤੀ ਦਾ ਮਾਹੌਲ ਬਣ ਗਿਆ ਸੀਗਾ। ਬਾਰਾਂ ਸੌ ਪੰਜਾਹ ਈਸਵੀ ਦੇ ਵਿੱਚ ਨਾ ਦਿੱਲੀ ਸਲਤਨਤ ਨੂੰ ਕਮਜ਼ੋਰ ਸਮਝਦਿਆਂ ਹੋਇਆਂ ਰਜਵਾੜਿਆਂ ਨੇ ਬਗਾਵਤ ਕਰਨੀ ਸ਼ੁਰੂ ਕਰਤੀ ਸੀਗੀ ਤੇ ਉਸ ਸਮੇਂ ਫਿਰ ਉਸ ਬਗਾਵਤ ਨੂੰ ਦਬਾਉਣ ਦੇ ਲਈ balban ਨੇ ਹਮਲੇ ਸ਼ੁਰੂ ਕੀਤੇ ਤੇ balban ਨੇ ਕਹਿ ਸਕਦੇ ਹਾਂ ਕਿ ਦਿੱਲੀ ਤੋਂ ਲੈ ਕੇ ਕਾਲਖਰ ਤੱਕ ਦੀ ਜਿਹੜੀਆਂ ਬਗਾਵਤਾਂ ਉੱਠੀਆਂ ਸੀ, ਉਹਨਾਂ ਸਾਰੀਆਂ ਬਗਾਵਤਾਂ ਨੂੰ ਦਬਾਇਆ। ਇਸ ਤੋਂ ਇਲਾਵਾ ਗਵਾਲੀਅਰ, ਚੰਦੇਰੀ ਜਿਹੜੇ ਕਿ ਮੱਧ ਪ੍ਰਦੇਸ਼ ਵਿੱਚ ਪੈਂਦੇ ਆ, ਮਾਰਵਾੜ, ਇਹਨਾਂ ਇਲਾਕਿਆਂ ਨੇ ਵੀ ਬਗਾਵਤਾਂ ਕੀਤੀਆਂ ਤੇ ਉਹਨਾਂ ਬਗਾਵਤਾਂ ਨੂੰ ਵੀ ਬਾਰਾਂ ਸੌ ਇਕਵੰਜਾ ਚ ਦਬਾਇਆ ਗਿਆ। ਇਸ ਤੋਂ ਬਿਨਾਂ ਬਾਰਮਾੜ ਤੇ ਨਾਰ ਨਾਰਵਾੜ, ਇਹਨਾਂ ਇੱਥੇ ਕਿਲੇ ਹੁੰਦੇ ਸੀ ਨਾ, ਕਿਲਿਆਂ ਤੇ ਵੀ ਕਬਜ਼ਾ ਕੀਤਾ ਗਿਆ। ਇਸ ਤੋਂ ਬਿਨਾਂ ਨਗੌਰ ਪੈਂਦਾ ਵਾ ਮੱਧ ਰਾਜਸਥਾਨ ਦੇ ਵਿੱਚ, ਉੱਥੇ ਕਿਸ਼ਲੂ ਖਾਂ ਨੇ ਬਗਾਵਤ ਕਰਤੀ ਸੀ, ਜਿਹੜੇ ਕਿ balban ਦਾ ਹੀ ਭਰਾ ਸੀ, ਤਾਂ ਉਸ ਦੀ ਬਗਾਵਤ ਨੂੰ ਵੀ ਉਸ ਵੇਲੇ ਦਬਾਇਆ ਗਿਆ। ਇਸ ਤੋਂ ਬਾਅਦ ਨਾ ਜਦੋਂ balban ਦੀ ਤਾਕਤ ਵੱਧਦੀ ਗਈ ਤਾਂ ਤੁਰਕ ਦਰਬਾਰੀ ਖਾਰ ਖਾਣ ਲੱਗ ਪਏ ਵੀ balban ਦੀ ਤਾਕਤ ਇੰਨੀ ਕਿਉਂ ਵੱਧਦੀ ਜਾ ਰਹੀ ਆ। ਤੇ ਉਸ ਤਾਕਤ ਦੇ ਵਾਧਿਆਂ ਕਰਕੇ ਤੁਰਕ ਦਰਬਾਰੀਆਂ ਨੇ ਤਾਂ ਇੱਥੋਂ ਤੱਕ ਵੀ ਸੋਚ ਲਿਆ ਸੀ ਕਿ balban ਨੂੰ ਕਤਲ ਕੀਤਾ ਜਾਵੇ, ਪਰ ਉਹ ਅਸਲ 'ਚ ਕਾਮਯਾਬ ਨਾ ਹੋਏ। ਪਰ ਉਹ ਸੁਲਤਾਨ Nasiruddin mehmmod ਦੇ ਕੰਨ ਭਰਨ 'ਚ ਕਾਮਯਾਬ ਹੋ ਗਏ ਸੀਗੇ। ਤਾਂ ਉਸ ਤੋਂ ਬਾਅਦ ਫਿਰ ਕੀ ਹੋਇਆ ਕਿ ਸੁਲਤਾਨ Nasiruddin mehmmod ਨੇ ਆਖਿਆ ਵੀ ਤੇਰੀ ਹਜੇ ਇੱਥੇ ਲੋੜ ਨਹੀਂ, ਤੂੰ ਆਪਦੀ ਜੰਗੀਰ ਹਾਂਸੀ ਵਿੱਚ ਚਲਿਆ। ਹਾਂਸੀ ਜਿਹੜਾ ਕਿ ਹਰਿਆਣੇ ਦੇ ਵਿੱਚ ਇੱਕ ਸ਼ਹਿਰ ਆ, ਸਿਰਸੇ ਕੋਲੇ ਆ, ਕਹਿ ਸਕਦੇ ਹਾਂ ਕਿ ਹਿਸਾਰ ਕੋਲੇ, ਉੱਥੇ ਚਲੇ ਗਿਆ। ਤੇ ਉੱਥੇ ਤੇ ਅੰਤ ਵਿੱਚ ਅੰਤ ਵਿੱਚ balban ਤੇ ਉਹਦੇ ਭਰਾ ਕਿਸਲੂ ਖਾਨ ਨੂੰ ਸੂਬੇਦਾਰੀਆਂ ਤੋਂ ਹਟਾ ਕੇ ਹਾਂਸੀ ਦੀ ਰਿਆਸਤ ਤੇ ਭੇਜਿਆ ਗਿਆ। ਤੇ balban ਨੇ ਇਹ ਚੀਜ਼ ਨੂੰ ਚੁੱਪਚਾਪ ਪ੍ਰਵਾਨ ਕਰ ਲਿਆ ਤੇ ਚੰਗੇ ਮੌਕੇ ਦੀ ਉਡੀਕ ਕਰਨ ਲੱਗ ਗਿਆ ਵੀ ਜਦੋਂ ਕਿਤੇ ਮੇਰੀ ਵਾਰੀ ਆਈ ਤੇ ਉਦੋਂ ਫਿਰ ਮੈਂ ਹਿਸਾਬ ਕਿਤਾਬ ਉਹਨਾਂ ਦਰਬਾਰੀਆਂ ਦੇ ਨਾਲ ਕਰੂੰਗਾ। balban ਨੂੰ ਅਜੇ ਗਿਆਂ ਇੱਕ ਸਾਲ ਹੀ ਹੋਇਆ ਸੀ ਕਿ ਰਾਜ ਦੇ ਵਿੱਚ ਅਰਾਜਕਤਾ ਫੈਲਣੀ ਸ਼ੁਰੂ ਹੋ ਗਈ। ਹਰ ਬੰਦਾ ਆਪਦੀਆਂ ਮਨਮਾਨੀਆਂ ਕਰਨ ਲੱਗ ਗਿਆ ਤੇ ਬਾਹਰੀ ਹਮਲਾਵੇ ਤਾਂ ਹਮਲਾਵਰ ਤਾਂ ਵਧਣਾ ਹੀ ਸੀ, ਜਿਹੜੇ ਰਾਜ ਦੇ ਨੇੜੇ ਤੇੜੇ ਦੀਆਂ ਰਿਆਸਤਾਂ ਵਾਲੇ ਸੀ ਉਹ ਵੀ ਕਹਿ ਸਕਦੇ ਹਾਂ ਕਿ ਬਗਾਵਤਾਂ ਕਰਨੀਆਂ ਸ਼ੁਰੂ ਕਰ ਚੁੱਕੇ ਸੀ।
ਤੇ ਇਹਨਾਂ ਸਾਰਿਆਂ ਦੀ ਮੰਗ ਨੂੰ ਦੇਖਦੇ ਹੋਏ ਬਹੁਤ ਸਾਰੇ ਤੁਰਕੀਆਂ ਨੇ ਆਖਿਆ ਵੀ balban ਨੂੰ ਦੁਬਾਰੇ ਸੱਦੋ। ਮਤਲਬ ਇੱਕ ਧੜਾ ਸੁਲਤਾਨ ਦਾ ਸੀ, ਜਾਂ ਕਹਿ ਸਕਦੇ ਹਾਂ ਕਿ balban ਦੇ ਵਿਰੋਧੀਆਂ ਦਾ ਵੀ ਕਹਿ ਸਕਦੇ ਹਾਂ, ਕਿਉਂਕਿ ਸੁਲਤਾਨ ਤਾਂ ਬਹੁਤ ਸ਼ਰਾਫਤ ਭਰਿਆ ਸੀਗਾ, ਉਹਨੂੰ ਬਾਹਲਾ ਪਤਾ ਨਹੀਂ ਸੀ ਲੱਗਦਾ। ਮਤਲਬ ਇੱਕ balban ਦੇ ਵਿਰੋਧੀਆਂ ਦਾ ਸੀ ਤੇ ਇੱਕ balban ਦੇ ਹਾਮੀਆਂ ਦਾ ਸੀ। ਇਸੇ ਤਰੀਕੇ ਦੇ ਨਾਲ balban ਦੇ ਹਾਮੀਆਂ ਦੀ ਫੌਜ ਸੀ ਜਿਹੜੀ, ਤੇ ਇਸ ਦੇ ਪਾਸੇ ਸੁਲਤਾਨ ਦੀ ਫੌਜ ਸੀ, ਦੋਨਾਂ ਦਾ ਮੁਕਾਬਲਾ ਆਹਮੋ ਸਾਹਮਣੇ ਹੋਣ ਲੱਗਿਆ ਸੀਗਾ ਸਮਾਣਾ ਦੇ ਨੇੜੇ। ਮੁਕਾਬਲਾ ਪੂਰਨ ਹੋਇਆ ਨਹੀਂ ਸੀ। ਸਮਾਣਾ ਕਿੱਥੇ? ਜਿਹੜਾ ਆਪਣੇ ਪੰਜਾਬ ਦੇ ਵਿੱਚ ਆ ਸਮਾਣਾ, ਸਢੌਰਾ ਸਰਹੰਦ, ਤੁਸੀਂ ਆ ਇਹ ਅਕਸਰ ਬੰਦਾ ਸਿੰਘ ਬਹਾਦਰ ਦੀਆਂ ਜੰਗਾਂ 'ਚ ਵੀ ਨਾਂ ਤੁਸੀਂ ਸੁਣਿਆ ਸਮਾਣਾ, ਤਾਂ ਉਸ ਤੇ ਪਟਿਆਲੇ ਤੋਂ ਬਾਹਲਾ ਦੂਰ ਨਹੀਂ, ਨੇੜੇ ਪੈ ਜਾਂਦਾ। ਤਾਂ ਉੱਥੇ ਫਿਰ ਇਹਨਾਂ ਦੇ ਵਿੱਚ ਸੁਲਤਾਨ ਤੇ balban ਦੇ ਵਿਚਕਾਰ ਇੱਕ ਸੁਲ੍ਹਾ ਹੋ ਗਈ ਤੇ balban ਨੂੰ ਮੌਕਾ ਦਿੱਤਾ ਗਿਆ ਵੀ ਤੂੰ ਫਿਰ ਉਹਨਾਂ ਬਗਾਵਤਾਂ ਨੂੰ ਦਬਾ ਤੇ ਅਰਾਜਕਤਾ ਨੂੰ ਦੂਰ ਕਰ। ਤੇ ਬਲ balban ਨੇ ਫਿਰ ਉਵੇਂ ਹੀ ਕੀਤਾ, ਜਿਹੜੇ ਉਹਦੇ ਵਿਰੋਧੀ ਸੀ ਉਹਨਾਂ ਨੂੰ ਟਿਕਾਣੇ ਲਾਉਣਾ ਸ਼ੁਰੂ ਕਰਤਾ ਸੀਗਾ। ਇਸ ਤਰੀਕੇ ਦੇ ਨਾਲ ਫਿਰ balban ਦਾ ਦਬਦਬਾ ਰਾਜ ਭਾਗ ਦੇ ਵਿੱਚ ਫਿਰ ਵਧਣਾ ਸ਼ੁਰੂ ਹੋ ਗਿਆ ਸੀ। balban ਨੇ ਅਜੇ ਨਾ ਵਿਰੋਧੀਆਂ ਦੀਆਂ ਸਰਗਰਮੀਆਂ ਨੂੰ ਦਬਾਉਣਾ ਸ਼ੁਰੂ ਹੀ ਕੀਤਾ ਸੀ ਕਿ ਮੰਗੋਲਾਂ ਨੇ ਮੁਲਤਾਨ ਉੱਤੇ ਹਮਲਾ ਕਰਤਾ। ਉਹਨਾਂ ਨੇ ਸ਼ਹਿਰ ਦੇ ਕਿਲਿਆਂ ਦਾ ਨੁਕਸਾਨ ਵੀ ਕੀਤਾ। ਇਸ ਤੋਂ ਬਿਨਾਂ ਉਹਨੇ ਲੋਕਾਂ ਨੂੰ ਲੁੱਟਿਆ ਵੀ ਮੰਗੋਲਾਂ ਨੇ। ਤਾਂ ਉਸ ਸਮੇਂ ਫਿਰ ਸ਼ੇਰ ਖਾਨ ਨੂੰ ਭੇਜਿਆ ਗਿਆ, ਜਿਹੜਾ ਕਿ balban ਦਾ ਹੀ ਰਿਸ਼ਤੇਦਾਰ ਸੀ, ਕਹਿ ਲਓ ਕਿ ਉਹਦਾ ਚਚੇਰਾ ਭਰਾ ਹੀ ਲੱਗਦਾ ਸੀ। ਉਹਨੂੰ ਭੇਜਿਆ ਗਿਆ ਤੇ ਉਹਨੇ ਫਿਰ ਜਦੋਂ ਪਹੁੰਚਿਆ ਫੌਜ ਲੈ ਕੇ, ਤਾਂ ਉਸ ਤੋਂ ਉਦੋਂ ਫੌਜ ਦੀ ਡਰਦਿਆਂ ਹੀ ਫਿਰ ਜਿਹੜੇ ਮੰਗੋਲ ਸੀ ਉਹ ਆਪਦਾ ਡੰਡਾ ਡੇਰਾ ਚੱਕ ਕੇ ਫਰਾਰ ਹੋ ਗਏ ਸੀ। ਗੱਲ ਹੈਗੀ ਆ ਬਾਰਾਂ ਸੌ ਉਨਾਹਠ ਦੀ। ਉਸ ਸਮੇਂ ਦਿੱਲੀ ਤੇ ਦਿੱਲੀ ਦੇ ਨੇੜੇ ਤੇੜੇ ਮੇਵਾਤੀਆਂ ਨੇ ਹਮਲੇ ਕਰਨੇ ਸ਼ੁਰੂ ਕਰਤੇ ਸੀ ਤੇ ਇਹਨਾਂ ਬਗਾਵਤਾਂ ਨੂੰ ਦਬਾਉਣ ਦੇ ਲਈ ਤਾਂ ਦਸ ਹਜ਼ਾਰ ਫੌਜ ਦੇ ਕੇ balban ਨੂੰ ਭੇਜਿਆ ਗਿਆ ਤੇ balban ਨੇ ਉਹਨਾਂ ਮੇਵਾਤੀਆਂ ਨੂੰ ਬਹੁਤ ਸਾਰਿਆਂ ਨੂੰ ਕਤਲ ਕੀਤਾ, ਤਕਰੀਬਨ ਦੋ ਢਾਈ ਸੌ ਦੇ ਕਰੀਬ ਫੜ ਕੇ ਗ੍ਰਿਫਤਾਰ ਵੀ ਕੀਤਾ ਤੇ ਉੱਥੋਂ ਬਹੁਤ ਸਾਰੇ ਘੋੜੇ ਤੇ ਦੱਸਿਆ ਜਾਂਦਾ ਵੀ ਇੱਕੀ ਲੱਖ ਚਾਂਦੀ ਦੇ ਤਿਨਕੇ ਵੀ ਪ੍ਰਾਪਤ ਕੀਤੇ ਤੇ ਪ੍ਰਾਪਤ ਕਰਕੇ ਉਹ ਸੁਲਤਾਨ ਦੇ ਅੱਗੇ ਭੇਟ ਕੀਤੇ ਗਏ। ਇਸ ਤੋਂ ਬਿਨਾਂ ਬਲੋਚਿਸਤਾਨ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ balban ਨੇ ਬਹੁਤ ਸਾਰੇ ਕਿਲਿਆਂ ਦਾ ਨਿਰਮਾਣ ਵੀ ਕੀਤਾ। ਇੰਨੀਆਂ ਸਾਰੀਆਂ ਘਟਨਾਵਾਂ ਹੋਣ ਤੋਂ ਬਾਅਦ ਨਾ ਬਲਬਲ balban ਤਾਕਤ ਵਿੱਚ ਆਉਣਾ ਸ਼ੁਰੂ ਹੋ ਗਿਆ ਸੀਗਾ। ਉਹਨੇ ਸੁਲਤਾਨ Nasiruddin mehmmod ਨੂੰ ਮਜਬੂਰ ਕਰਤਾ ਕਿ ਕਿਵੇਂ ਨਾ ਕਿਵੇਂ ਉਹ ਛਤਰ ਦੇ ਨੇੜੇ ਹੋ ਸਕੇ। ਮਤਲਬ balban ਚਾਹੁੰਦਾ ਸੀ ਕਿ ਨਸੀਰੂਦੀਨ ਹਟ ਜੇ ਤੇ ਮੈਂ ਛਤਰ ਦੇ ਨੇੜੇ ਆ ਜਾਂ। ਦੱਸਿਆ ਇਹ ਵੀ ਜਾਂਦਾ ਵੀ balban ਨੇ ਬਾਬਾ ਸ਼ੇਖ ਫਰੀਦ ਜੀ ਦੇ ਨਾਲ ਵੀ ਮੁਲਾਕਾਤ ਕੀਤੀ ਸੀ ਉਹਨਾਂ ਵੇਲਿਆਂ ਦੇ ਵਿੱਚ। ਅਠਾਰਾਂ ਫਰਵਰੀ ਬਾਰਾਂ ਸੌ ਛਿਆਹਠ ਈਸਵੀ ਦੇ ਵਿੱਚ ਦੱਸਿਆ ਜਾਂਦਾ ਸੁਲਤਾਨ Nasiruddin mehmmod ਇਸ ਸੰਸਾਰ ਨੂੰ ਅਲਵਿਦਾ ਕਰ ਗਿਆ ਸੀ। ਇਹ ਸੁਲਤਾਨ ਇਲਤੁਤਮਿਸ਼ ਦਾ ਮੁੰਡਾ ਸੀ। ਇਹਦੇ ਬਾਰੇ ਜ਼ਿਆਦਾ ਇਤਿਹਾਸ ਚੁੱਪ ਮਿਲਦਾ। ਦੱਸਿਆ ਇਹ ਵੀ ਜਾਂਦਾ ਵੀ ਹੋ ਸਕਦਾ ਵੀ ਉਸ ਸਮੇਂ ਦੇ ਸਮਕਾਲੀ ਇਤਿਹਾਸਕਾਰਾਂ ਨੂੰ ਇਹ ਆਖਿਆ ਗਿਆ ਹੋਵੇ ਵੀ ਤੁਸੀਂ ਜ਼ਿਆਦਾ ਮੂੰਹ ਨਹੀਂ ਖੋਲ੍ਹਣਾ।
ਕਿਉਂਕਿ ਗੱਦੀ ਪ੍ਰਾਪਤ ਕਰਨ ਲਈ ਦੱਸਿਆ ਜਾਂਦਾ ਵੀ balban ਨੇ ਬਹੁਤ ਸਾਰਿਆਂ ਨੂੰ ਖੂੰਜੇ ਪਹਿਲਾਂ ਹੀ ਲਾਤਾ ਸੀਗਾ, ਜਿਹਦੇ ਵਿੱਚ ਸੁਲਤਾਨ ਨਸੀਰੂਦੀਨ ਮਹਿਮੂਦ ਦੇ ਰਿਸ਼ਤੇਦਾਰ ਵੀ ਸੀ, ਸ਼ਾਮਲ ਸੀ, ਕੁਝ ਭਰਾ ਵੀ ਸੀ। ਇਹਨਾਂ ਸਾਰਿਆਂ ਨੂੰ ਖੂੰਜੇ ਲਾਉਣ ਦਾ ਵੀ ਉਹ ਜ਼ਿਕਰ ਸ਼ੱਕ ਦੇ ਘੇਰੇ 'ਚ ਆ। ਦੱਸਿਆ ਜਾਂਦਾ ਵੀ ਬਾਰਾਂ ਸੌ ਸੱਠ ਤੋਂ ਲੈ ਕੇ ਛਿਆਹਠ ਤੱਕ ਦਾ ਜ਼ਿਆਦਾ ਇਤਿਹਾਸ ਨਹੀਂ ਮਿਲਦਾ ਨਸੀਰੂਦੀਨ ਮਹਿਮੂਦ ਬਾਰੇ। ਤਾਂ ਇਸ ਤੋਂ ਬਾਅਦ ਸੁਲਤਾਨ ਬਣਿਆ ਸੀਗਾ balban. ਦਿੱਲੀ ਦੇ ਤਖਤ ਉੱਤੇ balban ਗੱਦੀ ਉੱਤੇ ਬੈਠਿਆ ਸੀ। ਅਗਲਾ ਐਪੀਸੋਡ ਆਪਾਂ balban ਦੇ ਬਾਰੇ ਲੈ ਕੇ ਮਿਲਾਂਗੇ। ਇਸ ਤੋਂ ਪਹਿਲਾਂ ਆਪਾਂ ਮੁਹੰਮਦ ਬਿਨ ਕਾਸਿਮ, ਮੁਹੰਮਦ ਗੌਰੀ, ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਇਲਤੁਤਮਿਸ਼, Razia sultan ਵਰਗੇ ਸਾਰੇ ਸੁਲਤਾਨਾਂ ਦਾ ਇਤਿਹਾਸ ਆਪਾਂ ਪਹਿਲਾ ਐਪੀਸੋਡ ਬਣਾ ਚੁੱਕੇ ਹਾਂ। ਅੱਜ ਤੁਸੀਂ ਸੁਣਿਆ ਨਸੀਰੂਦੀਨ ਮਹਿਮੂਦ ਦਾ ਇਤਿਹਾਸ। ਸੋ ਅਗਲੀ ਵਾਰੀ balban ਦਾ ਐਪੀਸੋਡ ਲੈ ਕੇ ਮਿਲਦੇ ਹਾਂ। ਧੰਨਵਾਦ, ਮਿਹਰਬਾਨੀ।